ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਦਹੀਂ ਭੱਲੇ ਅਤੇ ਉਹਦੇ ਲਈ ਲਵਾਂਗੇ ਉੜਦ ਦੀ ਦਾਲ। ਇਹ ਦਾਲ ਨੂੰ ਪੂਰੀ ਰਾਤ ਭਿਉਂ ਕੇ ਰੱਖਣਾ ਆਪਾਂ।
ਹੁਣ ਜਿੱਦਾਂ ਕਿ ਵੀਡੀਓ 'ਚ ਦਿਖਾਇਆ ਗਿਆ, ਸੋਕ ਕਰਨ ਤੋਂ ਬਾਅਦ ਆਪਾਂ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਇਸ ਤੋਂ ਬਾਅਦ ਆਪਾਂ ਗ੍ਰਾਈਂਡ ਕੀਤੇ ਹੋਏ ਪੇਸਟ ਨੂੰ ਇੱਕ ਪਰਾਤ ਦੇ ਵਿੱਚ ਕੱਢ ਲੈਣਾ ਆ। ਦੇਖੋ, ਸਾਡਾ ਪੇਸਟ ਥੋੜ੍ਹਾ ਜਿਹਾ ਗਾੜ੍ਹਾ ਹੋ ਗਿਆ। ਸੋ ਇਸ ਕਰਕੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਇਹਨੂੰ ਆਪਾਂ ਇੱਕ ਸਾਈਡ ਤੋਂ ਹੀ ਲਾਈਕ ਕਲੌਕਵਾਈਜ਼ ਜਾਂ ਫਿਰ ਐਂਟੀ ਕਲੌਕਵਾਈਜ਼, ਕੋਈ ਵੀ ਇੱਕ ਮੈਥਡ ਚੂਜ਼ ਕਰਨਾ ਹੈ ਤੇ ਇਹਨੂੰ ਰਲਾਉਣਾ ਹੈ ਚੰਗੀ ਤਰ੍ਹਾਂ।
ਹੁਣ ਆਪਾਂ ਬੈਟਰ ਦੇ ਵਿੱਚ ਥੋੜ੍ਹਾ ਜਿਹਾ ਨਮਕ ਐਂਡ ਜੀਰਾ ਐਡ ਕੀਤਾ ਆ।
ਤੇ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਲਾਵਾਂਗੇ। ਮਿਕਸ ਕਰਨ ਤੋਂ ਬਾਅਦ ਕੁਝ ਆਪਾਂ ਨੇ ਇਸ ਤਰ੍ਹਾਂ ਤਰੀਕੇ ਨਾਲ ਚੈੱਕ ਕਰਨਾ ਆ ਕਿ ਪੇਸਟ ਆਪਣਾ ਰੈਡੀ ਹੋ ਗਿਆ ਜਾਂ ਨਹੀਂ। ਜੇ ਥੱਲੇ ਨਹੀਂ ਡਿੱਗਦਾ, ਇਹਦਾ ਮਤਲਬ ਆਪਣਾ ਪੇਸਟ ਬਿਲਕੁਲ ਰੈਡੀ ਹੈ।
ਸੋ ਇਹ ਹੋ ਗਿਆ ਜੀ ਹੁਣ ਆਪਣਾ ਬੈਟਰ ਤਿਆਰ ਦਹੀਂ ਭੱਲਿਆਂ ਦੇ ਲਈ। ਆਪਾਂ ਹੁਣ ਇੱਕ ਸਾਈਡ ਤੇ ਲੈ ਲਈ ਕੜਾਹੀ, ਉਹਦੇ ਵਿੱਚ ਹੁਣ ਪਾਵਾਂਗੇ ਆਪਾਂ ਤੇਲ। ਇਹਦੇ ਵਿੱਚ ਸਰ੍ਹੋਂ ਦਾ ਤੇਲ ਨਹੀਂ ਆਪਾਂ ਯੂਜ਼ ਕੀਤਾ, ਆਪਾਂ ਸਨਫਲਾਵਰ ਆਇਲ ਜਾਂ ਤੁਸੀਂ ਕੋਈ ਵੀ ਰਿਫਾਈਨਡ ਆਇਲ ਯੂਜ਼ ਕਰ ਸਕਦੇ ਹੋ। ਸੋ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਉਹਦਾ ਪੇਸਟ ਹੈ ਜਿਹੜਾ ਹੈ ਨਾ, ਉਹ ਪਾ ਕੇ ਦੇਖਿਆ ਕਿ ਤੇਲ ਗਰਮ ਹੋ ਚੁੱਕਿਆ ਜਾਂ ਨਹੀਂ। ਇੱਕ ਸਾਈਡ ਤੇ ਆਪਾਂ ਇਮਲੀ ਦੀ ਚਟਣੀ ਬਣਾਈ ਜਾਂਦੇ ਹਾਂ ਦਹੀਂ ਭੱਲਿਆਂ ਦੇ ਵਾਸਤੇ। ਸੋ ਆਪਣਾ ਤੇਲ ਹੋ ਚੁੱਕਿਆ ਪੂਰਾ ਗਰਮ, ਆਪਾਂ ਦਹੀਂ ਭੱਲੇ ਪਾ ਦਿੱਤੇ ਉਹਦੇ ਵਿੱਚ। ਯਾਦ ਰਵੇ, ਥੋੜ੍ਹੇ ਟਾਈਮ ਦੇ ਬਾਅਦ ਆਪਾਂ ਪਾਸਾ ਵੀ ਪਲਟਣਾ ਹੁੰਦਾ ਹੈ ਇਹਦਾ। ਹਾਂਜੀ, ਸੋ ਹੁਣ ਆਪਾਂ ਦਹੀਂ ਭੱਲਿਆਂ ਦੀ ਸਾਈਡ ਹੈ ਜਿਹੜੀ ਉਹ ਚੇਂਜ ਕੀਤੀ ਆ। ਇੱਕ ਸਾਈਡ 'ਤੇ ਸਾਡੇ ਦਹੀਂ ਭੱਲੇ ਬਣੀ ਜਾਂਦੇ ਨੇ, ਬਟ ਦਹੀਂ ਭੱਲਿਆਂ ਦੇ ਵਾਸਤੇ ਆਪਾਂ ਇੱਕ ਸਪੈਸ਼ਲ ਪਾਊਡਰ ਵੀ ਤਿਆਰ ਕਰਨਾ, ਜਿਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਜੀਰਾ ਲਿਆ। ਗਰਮ ਤਵੇ ਦੇ ਉੱਪਰ ਆਪਾਂ ਹੁਣ ਜੀਰਾ ਪਾ ਲਿਆ। ਸੋ ਹੁਣ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਨਮਕ। ਫੇਰ ਵਾਰੀ ਆਉਂਦੀ ਹੈ ਲਾਲ ਮਿਰਚ ਦੀ, ਲਾਲ ਮਿਰਚ ਪਾਊਡਰ। ਸੋ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਆਪਾਂ ਨੇ ਹੁਣ ਲਿਆ ਚਾਟ ਮਸਾਲਾ। ਸੋ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਮਿਕਸ ਕਰ ਲਿਆ ਤੇ ਚੰਗੀ ਤਰ੍ਹਾਂ ਭੁੰਨ ਲਿਆ ਤਵੇ ਦੇ ਉੱਪਰ। ਤੇ ਲਾਸਟ ਦੇ ਵਿੱਚ ਆਪਾਂ ਐਡ ਕਰਾਂਗੇ ਕਸੂਰੀ ਮੇਥੀ। ਬਸ ਇਹਨੂੰ ਵੱਧ ਤੋਂ ਵੱਧ 1 ਜਾਂ 2 ਮਿੰਟ ਲਈ ਆਪਾਂ ਨੇ ਤਵੇ ਦੇ ਉੱਪਰ ਰੱਖਣਾ ਆ। ਤੇ ਸਾਡੇ ਸਾਰੇ ਮਸਾਲੇ ਨੇ ਜਿਹੜੇ ਉਹ ਭੁੰਨੇ ਗਏ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਲਾਂਗੇ। ਸਾਡੇ ਕੋਲ ਛੋਟਾ ਕੁੰਡੀ ਡੰਡਾ ਜਿਹਾ ਸੀਗਾ, ਆਪਾਂ ਇਹਦੇ ਵਿੱਚ ਪਾ ਲਿਆ। ਸੋ ਪਿਸ ਕੇ ਇਹ ਕੁਛ ਐਦਾਂ ਦਾ ਹੋ ਗਿਆ। ਸਾਈਡ ਤੇ ਸਾਡੇ ਦਹੀਂ ਭੱਲੇ ਨੇ ਜਿਹੜੇ ਉਹ ਵੀ ਆਪਾਂ ਤੇਲ ਦੇ ਵਿੱਚੋਂ ਕੱਢ ਲਏ ਆ। ਤੇ ਤੇਲ ਦੇ ਵਿੱਚ ਕੱਢਣ ਤੋਂ ਬਾਅਦ ਹੁਣ ਆਪਾਂ ਥੋੜ੍ਹਾ ਜਿਹਾ ਵਾਰਮ ਵਾਟਰ ਲੈ ਲਿਆ, ਲਾਈਕ ਕੋਸਾ ਪਾਣੀ, ਤੇ ਇਹਨਾਂ ਨੂੰ ਆਪਾਂ ਕੋਸੇ ਪਾਣੀ ਦੇ ਵਿੱਚ ਪਾਤਾ। ਆਪਾਂ ਨੇ ਇਹਨੂੰ ਕੋਸੇ ਪਾਣੀ ਦੇ ਵਿੱਚ ਸਿਰਫ 2 ਤੋਂ 3 ਮਿੰਟ ਲਈ ਰੱਖਣਾ ਆ।
ਹੁਣ ਆਪਾਂ ਇਹਨਾਂ ਦਹੀਂ ਭੱਲਿਆਂ ਨੂੰ ਪਾਣੀ ਦੇ ਵਿੱਚ ਜਦੋਂ ਕੱਢਣਾ ਤਾਂ ਕੁੱਟ ਕੇ ਨਹੀਂ ਨਿਚੋੜਨਾ ਹੈਗਾ। ਆਪਾਂ ਨੇ ਬਹੁਤ ਹੀ ਸੌਫਟਲੀ ਤਰੀਕੇ ਨਾਲ ਪਾਣੀ ਦੇ ਵਿੱਚੋਂ ਕੱਢਣੇ ਨੇ ਇਹ। ਬਸ ਇੰਨਾ ਕੁ ਧਿਆਨ ਰਵੇ ਕਿ ਇਹ ਬਿਲਕੁਲ ਇਹ ਟੁੱਟ ਨਾ ਜਾਣ। ਸੋ ਆਪਾਂ ਇਹਨਾਂ ਨੂੰ ਕੌਲੀਆਂ ਦੇ ਵਿੱਚ ਰੱਖਾਂਗੇ। ਸਾਈਡ ਤੇ ਆਪਾਂ ਨੇ ਥੋੜ੍ਹੇ ਜਿਹੇ ਪਿਆਜ਼ ਸੀ ਜਿਹੜੇ ਉਹ ਰੱਖੇ ਹੋਏ ਆ ਕੱਟ ਕੇ। ਹੁਣ ਆਪਾਂ ਦਹੀਂ ਭੱਲਿਆਂ ਦੇ ਉੱਪਰ ਪਾਤਾ ਮਿੱਠਾ ਦਹੀਂ। ਸੋ ਇਹ ਹੋ ਗਿਆ ਤਿਆਰ ਦਹੀਂ ਨਾਲ। ਇਹਦੇ ਉੱਪਰ ਦੀ ਆਪਾਂ ਹੁਣ ਅਨਾਰ ਦੇ ਦਾਣੇ ਪਾਵਾਂਗੇ ਥੋੜ੍ਹੇ ਜਿਹੇ। ਹੁਣ ਆਪਾਂ ਇਹਦੇ ਉੱਪਰ ਪਤਲੀਆਂ ਸੇਵੀਆਂ ਤੇ ਪਿਆਜ਼ ਵੀ ਐਡ ਕਰਾਂਗੇ।
ਹੁਣ ਆਪਾਂ ਖੱਟੇ ਮਿੱਠੇ ਟੇਸਟ ਵਾਸਤੇ ਕਰਾਂਗੇ ਇਮਲੀ ਦੀ ਚਟਨੀ ਐਡ ਸਾਈਡ ਤੇ। ਹੁਣ ਆਪਾਂ ਇਹਦੇ ਵਿੱਚ ਪਾਊਡਰ ਪਾਵਾਂਗੇ ਜਿਹੜਾ ਆਪਾਂ ਜੀਰੇ ਵਾਲਾ ਤੁਹਾਨੂੰ ਦਿਖਾਇਆ ਸੀ ਵੀਡੀਓ ਦੇ ਵਿੱਚ, ਇਹ ਵਾਲਾ ਪਾਊਡਰ। ਇਹ ਵਾਲੇ ਪਾਊਡਰ ਨੂੰ ਆਪਾਂ ਥੋੜ੍ਹਾ ਜਿਹਾ ਚੁਟਕੀ ਭਰ ਐਡ ਕਰ ਲੈਣਾ ਆ। ਉਹ ਸਾਡੇ ਤਾਂ ਹੋ ਗਏ ਆ ਦਹੀਂ ਭੱਲੇ ਤਿਆਰ। ਜੇ ਤੁਸੀਂ ਵੀ ਐਦਾਂ ਦੇ ਟੇਸਟੀ ਦਹੀਂ ਭੱਲੇ ਬਣਾਉਣੇ ਆ ਆਪਣੇ ਘਰ, ਤਾਂ ਤੁਸੀਂ ਮੇਰੀ ਵੀਡੀਓ ਦੇਖੋ ਤੇ ਦੱਸੋ ਕਿੱਦਾਂ ਦੇ ਬਣੇ ਆ। Thank you.